ਇਹ ਮੇਰਾ ਸਤਿਕਾਰ ਨਹੀਂ, ਇਹ ਸਤਿਕਾਰ ਉਹਨਾਂ ਗੁਰੂ ਲੋਕਾਂ ਦਾ ਹੈ। ਮੇਰੇ ਧੰਨ ਗੁਰਦੇਵ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸਾਰਿਆਂ ਦੇ ਗੁਰੂ ਨੇ, ਪਰ ਮੇਰੇ ਸ਼ਬਦ ਗੁਰੂ ਸੁਆਮੀ ਦਰਬਾਰਾ ਸਿੰਘ ਜੀ ਮਹਾਰਾਜ ਲੋਪੋਂ ਵਾਲੇ ਕੌਣ ਨਹੀਂ ਜਾਣਦਾ, ਜਿਨ੍ਹਾਂ ਦੀ ਪਵਿੱਤਰ ਨਗਰ ਨੇ ਤੁਹਾਡੇ ਜੋੜੇ ਝਾੜਨ ਲਈ ਸਮਰੱਥ ਕੀਤਾ। ਭਾਵੇਂ ਅਜੇ ਵੀ ਮੈਂ ਪੂਰਾ ਨਹੀਂ, ਕੋਸ਼ਿਸ਼ ਕਰਦਾ ਜਿੰਨਾ ਚਿਰ ਇਹ ਸਰੀਰ 'ਚ ਸਵਾਸ ਰਹਿਣ, ਮੈਂ ਓਨਾ ਚਿਰ ਉਹ ਬਦਾਮੀ ਗਿਰਤੀ ਵਾਲੇ ਦਾ, ਕੁੰਡਲਾਂ ਵਾਲੇ ਦਾ ਜਸ ਕਰਦਾ ਰਹਾਂ। ਗੁਰੂ ਦੀ ਹਜ਼ੂਰੀ 'ਚ ਬਹਿ ਕੇ, ਤੁਹਾਡੀ ਗੁਰਸੰਗਤ ਵਿੱਚ ਬਹਿ ਕੇ ਸਵਾਮੀ ਜੀ ਕਥਾ ਕਰਦੇ, ਅੱਜ ਉਹ ਕਥਾ ਦੀ ਰੀਲ ਲਾ ਦਿਓ, ਭਾਵੇਂ ਮੌਜੂਦਾ ਸਵਾਮੀ ਜਗਜੀਤ ਸਿੰਘ ਉਹਨਾਂ ਦੀ ਗੁਰਗੱਦੀ ਤੇ ਸੁਭਾਏਮਾਨ ਨੇ, ਫਰਕ ਕੋਈ ਨਹੀਂ, ਹਰ ਕਾ ਸੇਵਕ ਹਰੀ ਦਾ ਰੂਪ ਬਣ ਜਾਂਦਾ ਹੈ। ਪਰ ਪਹਿਲਾਂ ਸਮਿਆਂ 'ਚ ਅਸੀਂ ਰੀਲ ਨਾਲ ਬੰਧੇ ਹੋਏ ਸੀ, ਜਾਣਾ, ਰੀਲ ਨੂੰ ਸੁਣਨਾ, ਉਹਨਾਂ ਦੇ ਪਵਿੱਤਰ ਸ਼ਬਦ, ਬਸ ਇੱਕ ਸ਼ਬਦ ਨੇ, ਸ਼ਾਂਤੀ ਵਰਤਾਓ, ਸ਼ਾਂਤੀ। ਇਸ ਕਰਕੇ ਬਾਬਾ ਖੁਦਾ ਸਿੰਘ ਜੀ ਮਹਾਰਾਜ ਤੋਂ ਬਾਬਾ ਭਗਤ ਸਿੰਘ ਜੀ, ਬਾਬਾ ਭਗਤ ਸਿੰਘ ਤੋਂ ਬਾਬਾ ਮਿੱਤ ਸਿੰਘ ਜੀ, ਬਾਬਾ ਮਿੱਤ ਸਿੰਘ ਜੀ ਤੋਂ ਸਵਾਮੀ ਦਰਬਾਰਾ ਸਿੰਘ ਜੀ, ਸਵਾਮੀ ਜੋਰਾ ਸਿੰਘ ਜੀ ਔਰ ਇਸ ਵੇਲੇ ਸਵਾਮੀ ਜਗਜੀਤ ਸਿੰਘ ਜੀ। ਉਸੇ ਦਰ ਤੋਂ ਮੈਂ ਵੀ ਇੱਕ ਕਿਣਕਾ ਲੈ ਕੇ ਤੁਹਾਡੀ ਚਰਨਾਂ ਦੀ ਧੂੜ ਨੂੰ ਮਸਤਕ ਨਾਲ ਲਾਉਣਾ ਹੈ। ਪਰ ਉਸ ਗੁਰਗੱਦੀ ਤੇ ਉਹ ਬੈਠੇ ਨੇ, ਆਓ ਪਿਆਰ ਵਿੱਚ।